ਦਰਖਤਾਂ ਦੇ ਸਮਾਨ ਹੈ ਜੀ, ਇਹਦੇ ਵਿੱਚੋਂ ਆਹ ਦੇਖ ਲਓ, ਮੈਂ ਤੁਹਾਨੂੰ ਦਿਖਾਉਂਦਾ।
ਹਾਂਜੀ।
ਆਹ ਹੈਗਾ ਜੀ ਨਿੰਮ ਦਾ ਸੱਕ।
ਆਹ ਹੈਗਾ ਜੀ ਨਿੰਮ ਦਾ ਸੱਕ, ਇਹਦੀ ਮਾਤਰਾ ਕਿੰਨੀ ਪਾਉਣੀ ਆ ਵੈਦ ਜੀ?
50 ਗ੍ਰਾਮ ਪਾਉਣੀ ਹੈ ਜੀ, ਸਾਰੇ 50-50 ਗ੍ਰਾਮ ਹੀ ਸੱਕ ਪਾਉਣੇ।
ਸਾਰੀਆਂ ਚੀਜ਼ਾਂ ਦੀ 50-50 ਗ੍ਰਾਮ ਮਾਤਰਾ। ਆ ਨਿੰਮ ਦਾ ਸੱਕ ਹੋ ਗਿਆ ਜੀ। ਅਗਲਾ?
ਆਹ ਰੇਰੂ ਦਾ ਸੱਕ ਆ ਜੀ।
ਆਹ ਰੇਰੂ ਦਾ ਸੱਕ ਆ ਜੀ, ਇਹ ਤੁਹਾਨੂੰ ਔਖਾ ਮਿਲੂਗਾ, ਬਾਕੀ ਤਾਂ ਮਿਲ ਜਾਂਦੇ ਨੇ। ਰੇਰੂ ਦੀ ਫੋਟੋ ਪਾਈ ਆ ਵੈਦ ਜੀ ਨੇ ਨਾਲ ਦਰਖਤਾਂ ਦੀ ਵੀਡੀਓ, ਉਹ ਵੀ ਮੈਂ ਅਪਲੋਡ ਕਰੂੰਗਾ ਇਹਦੇ 'ਚ ਹੀ।
ਆਹ ਹੈਗਾ ਜੀ ਕਿੱਕਰ ਦਾ ਸੱਕ।
ਆਹ ਕਿੱਕਰ ਦਾ ਜੀ, ਇਹਨੂੰ ਬਬੂਲ ਵੀ ਕਹਿ ਦਿੰਦੇ ਆ, ਕਿੱਕਰ ਵੀ ਕਹਿ ਦਿੰਦੇ ਆ, ਕਿੱਕਰ ਦਾ ਸੱਕ ਆ।
ਕਿੱਕਰ ਦਾ ਸੱਕ।
ਹਾਂਜੀ ਵੈਦ ਜੀ, ਅੱਗੇ।
ਆਹ ਹੈਗਾ ਜੀ ਟਾਹਲੀ ਦਾ ਸੱਕ।
ਇਹ ਹੈਗਾ ਜੀ ਟਾਹਲੀ ਦਾ ਸੱਕ, ਇਹ ਵੀ ਬਰਾਬਰ ਮਾਤਰਾ ਜੀ ਓਨੀ।
ਸਾਰੇ ਇੱਕੋ ਜਿਹੇ ਪਾਉਣੇ ਆ ਜੀ।
ਇੱਕੋ ਮਾਤਰਾ।
ਆਹ ਹੈਗਾ ਜੀ ਬਰੋਟੇ ਦੀ ਦਾੜੀ।
ਇਹ ਬਰੋਟੇ ਦੀ ਦਾੜੀ ਹੈ ਜੀ, ਆਹ ਦੇਖ ਲਓ, ਇਸ ਤਰ੍ਹਾਂ ਦੀ ਹੁੰਦੀ ਹੈ ਇਹ ਦਾੜੀ। ਰੱਖ ਦਿਓ ਵੈਦ ਜੀ, ਮੈਂ ਸਮਾਰ ਕੇ ਦਿਖਾ ਦਾਂ। ਹਾਂਜੀ, ਇਹ ਬਰੋਟਾ ਜੀ, ਬਰੋਟੇ ਦੀ ਦਾੜੀ।
ਆਹ ਹੈਗਾ ਜੀ ਬੇਰੀ ਦਾ ਸੱਕ।
ਆਹ ਬੇਰੀ ਦਾ ਸੱਕ ਆ ਜੀ। ਹਾਂਜੀ।
ਨਿੰਮ, ਟਾਹਲੀ,
ਇੱਕ ਪਿੱਪਲ ਦੀ ਉਹ ਰਹਿ ਗਈ ਆਪਣੀ।
ਪਿੱਪਲ ਦੀ ਦਾੜੀ ਹੈਗੀ ਇੱਥੇ, ਉਹ ਵੀ ਪਈ ਸੀ, ਕੱਢੀ ਸੀ।
ਜੀ।
ਆਹ ਪਿੱਪਲ ਦੀ ਦਾੜੀ ਹੈ ਜੀ।
ਇਹ ਪਿੱਪਲ ਦੀ ਦਾੜੀ ਦਿਖਾਉਣ ਲੱਗੇ ਆ ਜੀ।
ਇਹ ਇਹੋ ਜਿਹੀ ਹੁੰਦੀ ਆ, ਹਰੇਕ ਪਿੱਪਲ ਨਹੀਂ ਲੱਗਦੀ, ਕਿਸੇ ਕਿਸੇ ਨੂੰ। ਇਹਦੇ ਲੂਮ ਜਿਹੇ ਲੱਗੇ ਹੁੰਦੇ ਆ, ਡਾਹਣਿਆਂ ਦੀਆਂ ਜੜ੍ਹਾਂ ਜਿਹੀਆਂ 'ਚ ਵਾਲ ਜਿਹੇ ਨਿਕਲਦੇ ਆ ਉਹਦੇ ਚੋਂ।
ਬਸ ਇਹ ਬਿਰਲੇ ਪਿੱਪਲਾਂ ਨੂੰ ਹੀ ਲੱਗਦੀ ਆ ਜੀ।
ਹਾਂਜੀ।
ਆਹ ਦੇਖ ਲਓ, ਵੈਦ ਜੀ ਨੇ ਦਿਖਾਤੀ ਇਹ ਪਿੱਪਲ।
ਇਹ ਪਿੱਪਲ ਦੀ ਦਾੜੀ ਹੈ ਜੀ ਇਹ।
ਇਹ ਤੁਸੀਂ ਨੇੜੇ ਤੇੜੇ ਦੇ ਆਪਦੇ ਜੰਗਲ ਜਾਂ ਨੇੜੇ ਤੇੜੇ ਦਰਖਤ ਹੋਣਗੇ, ਉੱਥੋਂ ਇਕੱਠੇ ਕਰ ਸਕਦੇ ਹੋ।
ਹਾਂਜੀ, ਬਸ ਇਹ ਮਹਾਰਾਜ, ਇਹ ਸਾਰੇ ਸੱਤ ਕਿਸਮ ਦੀਆਂ ਚੀਜ਼ਾਂ ਨੇ ਜੀ, ਸੱਤ ਦਰਖਤਾਂ ਦੇ ਦਿਖਾਏ ਆ ਤੁਹਾਨੂੰ ਮੈਂ ਇਹ।
ਸੱਕ ਆ ਜੀ, ਛਿੱਲੜ ਵੀ ਕਹਿ ਦਿੰਦੇ ਆ।
ਸੱਕ ਆ ਜੀ ਇਹ। ਇਹਨਾਂ ਨੂੰ ਮਤਲਬ 50-50 ਗ੍ਰਾਮ ਦੀ ਤਕਰੀਬਨ ਮਾਤਰਾ 'ਚ ਸਾਰੇ ਇਹ ਸੱਕ ਇਕੱਠੇ ਕਰਕੇ 2 ਲੀਟਰ ਪਾਣੀ 'ਚ ਪਾ ਕੇ, ਪਤੀਲੇ 'ਚ ਪਾ ਕੇ ਇਹਨੂੰ ਰਿੰਨਣਾ ਧਰ ਲਓ ਜੀ।
ਠੀਕ ਹੈ ਜੀ।
ਜਦੋਂ ਰਿੱਝ ਰਿੱਝ ਕੇ ਅੱਧਾ ਪਾਣੀ ਮੱਚ ਗਿਆ, ਅੱਧਾ ਰਹਿ ਗਿਆ, ਇਹਦੇ 'ਚ ਇੱਕ ਚਮਚਾ ਨੂਣ ਦਾ ਪਾ ਕੇ ਇਹਨੂੰ ਪੁਣ ਕੇ ਕੱਚ ਦੀ ਬੋਤਲ 'ਚ ਪਾ ਕੇ ਰੱਖ ਲਓ ਜੀ।
ਠੀਕ ਹੈ ਜੀ।
ਫਿਰ ਇਹਦੀਆਂ ਕੁਰਲੀਆਂ ਕਰਨੀਆਂ ਨੇ, ਦੰਦਾਂ ਦੀਆਂ ਸਾਰੀਆਂ ਬਿਮਾਰੀਆਂ ਹਟ ਜਾਂਦੀਆਂ ਨੇ। ਜਿਵੇਂ ਮਸੂੜੇ ਖਰਾਬ ਹੁੰਦੇ ਨੇ, ਫੁੱਲਦੇ ਨੇ, ਉਹ ਵੀ ਠੀਕ ਹੋ ਜਾਣਗੇ।
ਠੀਕ ਹੈ ਜੀ।
ਜਿਵੇਂ ਕਿਸੇ ਦੇ ਦੰਦਾਂ ਦੇ ਵਿੱਚ ਖੱਡਾਂ ਪੈ ਰਹੀਆਂ, ਉਹ ਵੀ ਠੀਕ ਹੋ ਜਾਣਗੀਆਂ।
ਠੀਕ ਹੈ ਜੀ।
ਜਿਵੇਂ ਕਿਸੇ ਦੇ ਮਤਲਬ ਦੰਦਾਂ ਦੇ ਵਿੱਚ ਚੀਸਾਂ ਪੈਣੋਂ ਹਟਦੀਆਂ ਹੀ ਨਹੀਂ, ਚਾਹ ਪੀ ਲਈ ਤੱਤਾ ਠੰਡਾ ਲੱਗਣ ਲੱਗ ਗਿਆ, ਉਹ ਸਾਰਾ ਕੁਛ ਇਹਦੇ ਨਾਲ ਹਟ ਜੂ ਜੀ।
ਠੀਕ ਹੈ ਵੈਦ ਜੀ।
ਇਹ ਸਾਰਿਆਂ ਨੂੰ ਸਰੀਰ ਦੋਏ ਪਿਓਰੀਆ ਹੋ ਗਿਆ, ਜਦੋਂ ਡਾਕਟਰ ਕਹਿੰਦੇ ਦੰਦ ਕੱਢਣੇ ਪੈਣਗੇ, ਪਿਓਰੀਆ ਹੋ ਗਿਆ, ਲਾਲਾਂ ਜਿਹੀਆਂ ਡਿੱਗੀ ਜਾਣੀਆਂ, ਉਹ ਸਾਰਾ ਕੁਛ ਇਹਦੇ ਨਾਲ ਹੀ ਹਟ ਜਾਂਦਾ ਜੀ। ਇਹਦੀ ਲਗਾਤਾਰ ਤੁਸੀਂ 10-20 ਦਿਨ ਮਹੀਨਾ ਕੁਰਲੀਆਂ ਕਰ ਲਓ, ਬਸ ਉਸ ਤੋਂ ਬਾਅਦ ਸਾਰਾ ਕੁਛ ਆਟੋਮੈਟਿਕ ਹੀ ਠੀਕ ਹੋ ਜਾਂਦਾ, ਕੋਈ ਦਵਾਈ ਖਾਣ ਦੀ ਲੋੜ ਨਹੀਂ। ਜਿਹੜੀ ਕੁਰਲੀ ਕਰਨੀ ਆ, ਉਹ ਪਾਣੀ ਨਾਲ ਕੁਰਲੀ ਕਰਕੇ ਉਦੋਂ ਮਗਰੋਂ ਉੱਤੋਂ ਦੀ ਫੋਕਾ ਪਾਣੀ ਨਹੀਂ ਲਾਉਣਾ, ਕੁਰਲੀ ਕਰਕੇ ਪੈਣ ਵੇਲੇ ਪੈ ਜਾਓ ਬਸ।
ਬਸ ਇਹ ਤੋਂ ਬਾਅਦ ਕੋਈ ਚੀਜ਼ ਨਹੀਂ ਖਾਣੀ ਚਾਹੀਦੀ।
ਚੀਜ਼ ਨਹੀਂ ਖਾਣੀ ਜੀ, ਫਿਰ ਤਾਂ ਮੂੰਹ ਦੇ ਵਿੱਚੋਂ ਅਸਰ ਹੋ ਜਾਂਦਾ।
ਬਾਕੀ ਜੇ ਭਾਈ ਤੁਹਾਨੂੰ ਕਿਸੇ ਨੂੰ ਇਹ ਸੱਕ ਨਹੀਂ ਮਿਲਦੇ, ਆਪਣੇ ਇੱਕ ਬੰਦਾ ਹੈਗਾ, ਉਹ ਸੱਕ ਲਾਹ ਕੇ ਲਿਆ ਦਿੰਦਾ, ਆਪਾਂ ਉਹ ਤੋਂ ਪੁੱਛ ਲਾਂਗੇ ਕੀ ਹਿਸਾਬ ਕਿਤਾਬ ਲਊ, ਤੁਸੀਂ ਫੋਨ ਤੇ ਪੁੱਛ ਸਕਦੇ ਹੋ।
ਹਾਂ, ਉਹਦੇ ਤੇ ਦੱਸ ਦਿਓ।
ਬਾਕੀ ਜਿੰਨੇ ਸਾਡੇ ਕੋਲੇ ਹੋਣਗੇ, ਅਸੀਂ ਸ਼ੁੱਕਰਵਾਰ ਨੂੰ ਫ੍ਰੀ 'ਚ ਤੁਹਾਨੂੰ ਰਗੜ ਕੇ ਦੇ ਦਿਆ ਕਰਾਂਗੇ ਜੀ, ਜਿੰਨੇ ਕੁ ਵੀ ਹੋਣਗੇ। ਜੇ ਕੋਈ ਦੂਰ ਨੇੜੇ ਵਾਲਾ ਹੈਗਾ ਭਾਈ, ਉਹ ਉਹਦੇ ਨਾਲ ਬੰਦੇ ਨਾਲ ਗੱਲ ਕਰਾ ਦਿਆਂਗੇ ਤੁਹਾਡੀ, ਦੱਸ ਦਿਆਂਗੇ, ਉਹ ਤੋਂ ਲੈ ਕੇ ਚੈੱਕ ਕਰਕੇ ਉਹ ਤੁਹਾਨੂੰ ਕੋਰੀਅਰ ਵੀ ਪਾ ਦੂਗਾ। ਠੀਕ ਆ ਜੀ, ਧੰਨਵਾਦ।
ਅੱਛਾ ਜੀ।
ਹਾਂਜੀ, ਵੈਦ ਜੀ ਦੱਸ ਰਹੇ ਆ ਜੀ ਦੰਦਾਂ ਦਾ ਨੁਕਸਾ, ਦੰਦ ਗਲੇ ਨੇ, ਦੰਦਾਂ 'ਚ ਚੀਸਾਂ ਪੈਂਦੀਆਂ, ਦੰਦ ਦੁਖਦੇ ਨੇ, ਉਹ ਅੱਜ ਤੁਹਾਨੂੰ ਪੂਰੇ ਦਰਖਤਾਂ ਦੀ ਪਛਾਣ ਦੇਣਗੇ ਜਿਹਦੇ ਸ਼ੱਕ ਪੈਂਦੇ ਆ। ਇਹ ਵੈਦ ਜੀ, ਹਾਂਜੀ, ਇਹ ਕਿਹੜਾ ਦਰਖਤ ਆ ਜੀ?
ਹਾਂਜੀ, ਇਹ ਟਾਹਲੀ ਹੈ ਜੀ, ਇਹਨੂੰ ਹਿੰਦੀ ਸ਼ੀਸ਼ਮ ਕਹਿੰਦੇ ਨੇ।
ਇਹ ਟਾਹਲੀ ਆ ਜੀ, ਇਹਨੂੰ ਹਿੰਦੀ ਦੇ ਵਿੱਚ ਸ਼ੀਸ਼ਮ ਕਿਹਾ ਜਾਂਦਾ।
ਹਾਂਜੀ, ਆ ਇਹਦਾ ਸਕਲਾ ਹੈ।
ਹਾਂ, ਆਹ ਸੱਕ ਆ ਜੀ, ਆਹ ਸੱਕ ਆ। ਤੇ
ਆਹ ਦੱਸ ਬਰੋਟਾ ਨਾਲ ਦੂਜਾ
ਇਹ ਬਰੋਟਾ ਜੀ, ਆ ਬਰੋਟੇ ਦੀ ਦਾੜੀ ਆ, ਪਾਲ ਸਿੰਘ ਨੇ ਲਾਹੀ ਆ।
ਦਾੜੀ ਲੈ, ਜਿਹਨੂੰ ਬੜ ਵੀ ਕਹਿੰਦੇ ਨੇ, ਬਰੋਟਾ ਕਹਿੰਦੇ ਨੇ, ਬੱਟ ਵੀ ਕਹਿੰਦੇ ਨੇ ਇਹਨੂੰ।
ਅੱਛਾ, ਉੱਤੇ ਹੋ ਜਾਓ। ਇਹਨੂੰ ਬਰੋਟਾ
ਬਰੋਟਾ ਵੀ ਕਹਿੰਦੇ ਨੇ, ਬੋਹੜ ਵੀ ਕਹਿੰਦੇ ਨੇ, ਬੱਟ ਵੀ ਕਹਿੰਦੇ ਨੇ ਜੀ।
ਠੀਕ ਆ ਬਾਈ ਜੀ, ਠੀਕ ਆ ਜੀ। ਚਲੋ ਦੋ ਚੀਜ਼ਾਂ ਦਾ ਤੁਹਾਨੂੰ ਦਿਖਾਤੀਆਂ ਜੀ, ਟਾਹਲੀ ਤੇ ਬਰੋਟਾ।
ਹਾਂਜੀ।
ਤੇ ਹੁਣ ਅੱਗੇ ਚੱਲਦੇ ਆ ਜਿਹੜੀ ਇਹ ਬਾਈ ਜੀ, ਇਹ ਦਰਖਤ ਕਿੱਕਰ ਦਾ ਨਾ?
ਹਾਂਜੀ, ਇਹ ਕਿੱਕਰ ਆ, ਦੇਖੋ ਇਹ ਲੁੰਗ ਹੁੰਦੀ ਹੈ।
ਇਹ ਕਿੱਕਰ ਆ ਜੀ, ਆ ਇਹ ਜੀ ਕਿੱਕਰ ਆ।
ਹਾਂ, ਇਹ ਕਿੱਕਰ ਹੈ।
ਪਾਲ ਸਿਉਂ ਕਿੱਕਰ ਦੇ ਲਾਹ ਰਿਹਾ ਜੜੀਆਂ ਬੂਟੀਆਂ, ਸ਼ੱਕ ਲਾਹ ਰਿਹਾ ਇਹਦੇ। ਆਹ ਕਿੱਕਰ ਦੇ ਪੱਤੇ ਨੇ ਇਹ।
ਲੁੰਗ, ਇਹਨੂੰ ਲੁੰਗ ਕਹਿੰਦੇ ਨੇ, ਫੁੱਲ ਲੱਗਦੇ ਨੇ ਪੀਲੇ ਰੰਗ ਦੇ ਇਹਦੇ।
ਤੁਸੀਂ ਹਾਂ ਇਹਨੂੰ ਲੌਂਗ ਕਹਿ ਦਿੰਦੇ ਆ ਜੀ। ਆਹ ਦੇਖ ਲਓ, ਨੇੜੇ ਤੋਂ ਦੇਖ ਲਓ।
ਇੱਕ ਹੋਰ
ਇਸ ਤਰ੍ਹਾਂ ਇਹਦਾ ਸ਼ੱਕ ਲਾਉਣਾ ਜੀ, ਇਸ ਤਰ੍ਹਾਂ ਲਾਉਣਾ ਸ਼ੱਕ ਇਹਦਾ। ਇੱਧਰ ਆ ਦੇਖੋ, ਪਹਿਲਾਂ ਪਿੱਪਲ ਦੇ, ਟਾਹਲੀ ਦੇ ਦਰਖਤ ਸੀਗੇ।
ਚੱਲ ਬਸ ਬਹੁਤ ਆ,
ਯਾਰ ਬਸ ਚੱਕ ਲਿਆ ਪਾਲ, ਥੱਲੇ ਨਾ ਡਿੱਗਣ ਦੇ।
ਡਿੱਗੀ ਨਾ। ਆ ਜਾ ਹੁਣ ਆਪਾਂ, ਹੁਣ ਇੱਥੇ ਚੱਲ ਰਿਹਾ ਹੈਗਾ। ਬਸ ਚੱਲ। ਆ ਸੂਏ ਤੋਂ ਨਹੀਂ ਮੁੜ ਜਾਂਗੇ ਇਹਨੂੰ। ਆ ਖੋਲ ਦੀ ਬਈ ਓਏ।
ਇਹ ਨਿੰਮ ਆ ਜੀ, ਚੰਗੀ ਤਰ੍ਹਾਂ ਪਰਖ ਲਓ। ਨਿੰਮ ਇੱਕ ਦੇਸੀ ਹੁੰਦੀ ਆ, ਇੱਕ ਹਾਈਬ੍ਰਿਡ ਹੁੰਦੀ ਆ। ਆਪਣੇ ਕੰਮ ਦੇਸੀ ਨਿੰਮ ਹੀ ਆਉਣੀ ਆ। ਇਹਦੇ ਨਿੰਮ ਦੇ ਪੱਤੇ ਘੱਟ ਪਤਲੇ ਤੇ ਹਲਕੇ ਹੁੰਦੇ ਆ। ਹਾਈਬ੍ਰਿਡ ਦੀ ਛਾਂ ਬਹੁਤੀ ਜ਼ਿਆਦਾ ਹੁੰਦੀ ਆ, ਉਹਦੇ ਪੱਤੇ ਜ਼ਿਆਦਾ ਹੁੰਦੇ ਆ, ਮੋਟੇ ਹੁੰਦੇ ਆ।
ਦੋ ਆ ਰੇਰੂ ਆ ਜੀ, ਇਹਦਾ ਸੱਕ ਲਾਇਆ, ਆਹ ਇਹਦੇ ਫੁੱਲ ਲੱਗਦੇ ਨੇ ਇਹੋ ਜਿਹੇ, ਹੁਣ ਇਹਦੇ ਫੁੱਲ ਲੱਗਣਗੇ ਪੀਲੇ ਜੀ।
ਸੋ ਦੂਰ ਦੁਰਾਡੇ ਜੀ ਖੇਤਾਂ 'ਚੋਂ ਮਿਲ ਸਕਦੇ ਆ ਤੁਹਾਨੂੰ ਇਹ, ਤੇ ਕਈ ਥਾਂ 'ਤੇ ਹੋ ਸਕਦਾ ਸ਼ਹਿਰਾਂ 'ਚ ਵੀ ਬੂਟੇ ਮਿਲ ਜਾਣ ਜਿਹੜੇ ਸ਼ਹਿਰ ਦੇ ਲੋਕ ਨੇ। ਅਸੀਂ ਤਾਂ ਦੂਰ ਦੁਰਾਡੇ ਘੁੰਮ ਕੇ ਜੀ। ਹਾਂਜੀ ਵੈਦ ਜੀ, ਇਹ ਕਾਹਦਾ ਬੂਟਾ ਜੀ?
ਹਾਂਜੀ, ਇਹ ਰੇਰੂ ਆ ਜੀ।
ਰੇਰੂ ਆ ਜੀ, ਇਹਦੇ ਪੱਤੇ ਦੇਖ ਲਓ ਤੁਸੀਂ।
ਹਾਂ, ਆਹ ਰੇਰੂ ਆ, ਆਹ ਦੇਖ ਲਓ, ਇਹਦੇ ਇਹੋ ਜਿਹੇ ਪੱਤੇ ਹੁੰਦੇ ਆ।
ਤੇ ਇਹੋ ਜਿਹੀ ਇਹਦੀ ਖੱਲ ਹੁੰਦੀ ਆ, ਸ਼ੱਕ ਹੁੰਦੇ ਆ।
ਆਹ ਇਹਦੀ ਛਾਲ ਹੈ।
ਇਹ ਜਿਹਾ ਬੂਟਾ, ਆਹ ਛਾਲ ਆ ਇਹਦੀ, ਇਹ ਛਾਲ ਆ ਜੀ ਇਹਦੀ। ਆਹ ਦੇਖੋ, ਤੁਹਾਨੂੰ ਨੇੜੇ ਤੋਂ ਆਪਾਂ ਦਿਖਾ ਦਿੰਦੇ ਆ ਸਾਰੀ। ਇਹ ਛਾਲ ਆ, ਇਹ ਰੇਰੂ ਆ।
ਚੱਲ ਕਰਨਾ।
ਆਹ ਦੇਖੋ ਜੀ, ਆਹ ਰੇਰੂ ਦੀ ਛਾਲ।
ਹਾਂਜੀ, ਇਹ ਜਿਹੜਾ ਬੂਟਾ ਇਹ ਪਿੱਪਲ ਦਾ ਦਰਖਤ ਹੈ ਜੀ।
ਹਾਂ, ਠੀਕ ਆ ਜੀ।
ਇਹਦੀ ਦਾੜੀ ਦੰਦਾਂ ਜੜ੍ਹ ਵਾਲੀ ਦਵਾਈ 'ਚ ਆਪਣੇ ਇਹਦੀ ਦਾੜੀ ਕੰਮ ਆਉਂਦੀ ਹੈ।
ਇਹ ਪਿੱਪਲ ਆ ਜੀ, ਆਹ ਦੇਖ ਲਓ ਤੁਸੀਂ, ਚੰਗੀ ਤਰ੍ਹਾਂ ਦਿਖਾਉਨੇ ਆ।
ਆਹ ਦੇਖ ਲਓ। ਆਹ ਉੱਥੇ।
ਹਰੇਕ ਪਿੱਪਲ ਨੂੰ ਦਾੜੀ ਨਹੀਂ ਲੱਗਦੀ, ਕੀ ਸਹੀ ਹੈ ਜੀ ਗੱਲ ਇਹ?
ਹਾਂਜੀ, ਪਿੱਪਲ ਨੂੰ ਨਹੀਂ ਲੱਗਦੀ ਆਮ ਦਾੜੀ ਜੀ, ਇਹ ਕਿਸੇ ਕਿਸੇ ਨੂੰ ਦਾੜੀ ਹੁੰਦੀ ਆ। ਆਹ ਦੇਖੋ, ਇਹਦੇ ਆਹ ਦਾੜੀ ਹੈ।
ਤੁਹਾਡੇ ਮਤਲਬ ਦੀ ਚੀਜ਼ ਜੀ ਜਿਹੜੀ ਤੁਸੀਂ ਤੋੜਨੀ ਆ, ਆਹ ਪਈ ਆ। ਇਹ ਦਾੜੀ ਆ ਪਿੱਪਲ ਦੀ, ਇਹ ਪਿੱਪਲ ਦੀ ਦਾੜੀ ਆ ਜੀ, ਜਿਹੜੀ ਚੀਜ਼ ਤੁਸੀਂ ਤੋੜਨੀ ਆ।
ਹਾਂਜੀ, ਆਹ ਹੈ, ਆਹ ਪਿੱਪਲ ਦਾ ਬੂਟਾ ਹੈ ਉੱਤੇ ਖੜਾ ਜਿਹੜਾ ਹੈ।
ਇਹ ਵੀ ਪਾਲ ਦਿਖਾ ਹੱਥ 'ਚ ਦਾੜੀ। ਆਹ ਦਾੜੀ ਆ ਜੀ ਪਿੱਪਲ ਦੀ। ਆਹ ਚੀਜ਼ ਤੋੜਨੀ ਆ ਆਪਾਂ। ਇਹ ਆਹ ਜਗ੍ਹਾ ਤੇ ਲੱਗੀ ਹੋਈ ਆ, ਦੇਖੋ।
ਐ ਹੁੰਦੀ ਹੈ, ਇਹਦੇ ਨਾਲ ਲੱਗਦੀ ਹੈ।
ਇਹਦੇ ਨਾਲ ਐਂ ਲੱਗਦੀ ਆ, ਆਮ ਪਿੱਪਲ ਨੂੰ ਦਾੜੀ ਨਹੀਂ ਲੱਗਦੀ, ਕਿਸੇ ਕਿਸੇ ਨੂੰ ਹੁੰਦੀ ਆ, ਉਹ ਹੁੰਦੀ ਆ ਇਸ ਤਰ੍ਹਾਂ ਦੀ ਜੀ। ਸਾਡਾ ਬੰਦਾ ਇਹਦੇ ਤਾਂ ਨਿਗਾਹ ਸਾਰੇ ਜੜੀਆਂ ਬੂਟੀਆਂ ਹੈਗੀਆਂ ਨੇ, ਇਹਨੂੰ ਪਤਾ।
ਆਹ ਲੈ ਇਹਦੇ ਜਾਂ ਇੱਥੋਂ ਲਾ ਲਾ ਇੱਧਰੋਂ ਹੋਰ।
ਪਾਲ
ਹਾਂ, ਆਹ ਦੇਖ, ਆਹ ਜਿਹੜੀ ਖੜੀ ਹੈ ਮੋਟੀ ਜੀ, ਆਹ ਗੁੱਛਾ ਜਿਹਾ ਨਹੀਂ ਵਿੱਚੋਂ ਲੈਂਦੀ ਨਹੀਂ, ਲੱਕੜ ਹੈ ਤਾਂ।
ਆਹ ਦੇਖੋ ਜੀ। ਹਾਂਜੀ ਬਾਈ ਜੀ, ਇਹ ਨਿੰਮ ਦਾ ਬੂਟਾ ਹੈ ਨਾ?
ਹਾਂਜੀ, ਇਹ ਦੋ ਹੀ ਨਿੰਮ ਦੇ ਬੂਟੇ ਆ ਵੀ ਆ ਵੀ।
ਇਹ ਨਿੰਮ ਦਾ ਬੂਟਾ ਜੀ, ਇਸ ਤਰ੍ਹਾਂ ਦਾ ਹੁੰਦਾ ਹੈ।
ਇਹ ਦੇਸੀ ਨਿੰਮ ਦਾ, ਠੀਕ ਹੈ।
ਵੀ ਦੇਸੀ ਨਿੰਮ ਆ, ਇੱਕ ਹਾਈਬ੍ਰਿਡ ਨਿੰਮ ਹੁੰਦੀ ਆ, ਉਹ ਆਯੁਰਵੇਦ ਦੇ ਵਿੱਚ ਨਹੀਂ ਵਰਤੋਂ ਚ ਆਉਂਦੀ।
ਹਾਂ,
ਇਹਦਾ ਕੀ ਆ ਜੀ, ਪੱਤਾ ਪਤਲਾ ਹੁੰਦਾ ਨਿੰਮ ਦਾ ਆਮ ਨਾਲੋਂ ਤੇ ਹੌਲੀ ਹੁੰਦੀ ਆ ਇਹ, ਬਾਹਲੀ ਭਾਰੀ ਨਹੀਂ ਹੁੰਦੀ ਇਹ।
ਪੱਤਾ ਪਤਲਾ ਹੁੰਦਾ ਹੈ ਤੇ ਬਾਕੀ ਇਹ ਕੌੜਾ ਵੱਧ ਹੁੰਦਾ ਦੂਜੇ ਨੂੰ।
ਹਾਂ, ਕੌੜਾ ਵੱਧ ਹੁੰਦਾ ਹੈ।
ਚੱਲ ਬਸ ਬਹੁਤ।
ਆਹ ਲਓ ਜੀ, ਤੁਹਾਨੂੰ ਦਿਖਾਉਂਦੇ ਆ, ਇੱਕ ਮਿੰਟ। ਆਹ ਲਓ ਜੀ, ਇਹ ਆਹ ਲਓ ਜੀ, ਆ ਇਸ ਤਰ੍ਹਾਂ ਕਰਕੇ ਨਿੰਮ ਦਾ ਸੱਕ ਲਾਉਣਾ।
ਆਹ ਜੀ ਨਿੰਮ,
ਇਹ ਸੱਕ ਵੀ ਦੇਖ ਲਓ ਤੁਸੀਂ। ਬਾਈ ਜੀ ਦਿਖਾਇਓ ਇੱਧਰੋਂ, ਮੂੰਹ ਜਿਹਾ ਕਰਿਓ, ਦੂਜਾ ਪਾਸਾ ਕਰਿਓ ਥੋੜਾ।
ਆਹ ਲਓ ਜੀ, ਆਹ ਉੱਤੇ ਵਾਲਾ ਪਾਸੇ ਜੀ,
ਆਹ ਉੱਤੇ ਵਾਲਾ ਪਾਸਾ ਜੀ, ਠੀਕ ਹੈ ਜੀ। ਤੇ
ਆਹ ਇਹਦੇ ਪੱਤੇ ਨੇ।
ਇਹ ਪੱਤੇ ਆ ਇਹਦੇ, ਸਾਰਾ ਕੁਝ ਤੁਹਾਨੂੰ ਦਿਖਾਤਾ। ਚਲੋ, ਇਹ ਨੁਸਖਾ ਤਕਰੀਬਨ ਪੂਰਾ ਹੀ ਆ ਹੁਣ।
ਬਸ ਇਹ ਉਬਾਲ ਕੇ ਮਗਰੋਂ ਇਹਦੇ ਵਿੱਚ ਲੂਣ ਪਾ ਲੈਣਾ।
ਹਾਂ,
ਹਾਂ ਪਾਲ ਸਿਆਂ, ਤੈਨੂੰ ਮੱਥਾ ਟੇਕਾਂ ਕੁਛ?